ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਹੋਇਆ ਵਾਂ ਕਿ ਮੱਕੀ ਦੇ ਆਟੇ ਦੇ ਨਾਲ ਮੂਲੀਆਂ ਦਾ ਪਰਾਂਠਾ ਕਿੱਦਾਂ ਬਣਾਇਆ ਜਾ ਸਕਦਾ ਵਾ। ਤੇ ਸਭ ਤੋਂ ਪਹਿਲਾਂ ਤਾਂ ਦੋਸਤੋ, ਸਵਾਗਤ ਆ ਤੁਹਾਡਾ ਮੇਰੇ ਅੱਜ ਦੇ ਇਸ ਬਲੌਗ ਦੇ ਵਿੱਚ। ਤੇ ਚਲੋ ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਤੇ ਤੁਸੀਂ ਮੂਲੀਆਂ ਨੂੰ ਛੋਟਾ ਛੋਟਾ ਜੀ ਗ੍ਰਾਈਂਡ ਕਰ ਲੈਣਾ ਵਾ ਔਰ ਉਸ ਮੱਕੀ ਦੇ ਆਟੇ ਦੇ ਵਿੱਚ ਮੂਲੀਆਂ ਦੇ ਪੱਤੇ ਵੀ ਕੱਟ ਲਓ ਛੋਟੇ ਛੋਟੇ, ਔਰ ਪਿਆਜ਼ ਇੱਕ ਤੁਸੀਂ ਕੱਟ ਸਕਦੇ ਹੋ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਟੇ ਨੂੰ ਤੁਸੀਂ ਮਿਕਸ ਕਰ ਲੈਣਾ ਵਾ। ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਬਣਾਉਣਾ ਇੱਦਾਂ ਪੇੜਾ, ਤੇ ਪੇੜੇ ਨੂੰ ਤੁਸੀਂ ਬਿਲਕੁਲ ਲਿਫਾਫੇ ਦੇ ਉੱਪਰ ਹਲਕੇ ਹਲਕੇ ਹੱਥਾਂ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰਿਓ। ਤੇ ਉਸ ਤੋਂ ਬਾਅਦ ਤੁਸੀਂ ਪਾ ਦੇਣਾ ਜੀ ਗੈਸ ਦੇ ਉੱਪਰ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਰਫੈਕਟ ਰੋਲ ਬਣਿਆ ਹੋਇਆ ਵਾ। ਔਰ ਇੱਦਾਂ ਹੀ ਤੁਸੀਂ ਫਿਰ ਹਲਕਾ ਹਲਕਾ ਤੇਲ ਲਗਾਉਣਾ ਵਾ, ਉਹ ਵੀ ਤੁਸੀਂ ਕਹਿ ਸਕਦੇ ਹੋ ਰਿਫਾਈਨਡ ਤੇਲ ਹੋ ਸਕਦਾ ਜਾਂ ਫੋਰਚੂਨਰ ਆਇਲ ਹੋ ਸਕਦਾ, ਕੋਈ ਵੀ ਜਿਹੜਾ ਵੀ ਤੁਸੀਂ ਘਰ ਦੇ ਵਿੱਚ ਮੋਸਟਲੀ ਯੂਜ਼ ਕਰਦੇ ਹੋ। ਤੇ ਤੁਸੀਂ ਹਲਕਾ ਹਲਕਾ ਇਹਨੂੰ ਚੈੱਕ ਜ਼ਰੂਰ ਕਰਦੇ ਰਹੀਓ ਕਿ ਕਿਤੇ ਇਹ ਕੱਚਾ ਨਾ ਹੋ ਰਹਿ ਜਾਵੇ ਆਟਾ। ਤੇ ਉਸ ਤੋਂ ਬਾਅਦ ਦੋਸਤੋ, ਤੁਸੀਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਫਿਰ ਇਹਨੂੰ ਪਲਟ ਦੇਣਾ ਵਾ। ਤੇ ਹੁਣ ਜੀ ਆਪਾਂ ਬਣਾ ਰਹੇ ਹਾਂ ਦੂਜੇ ਪਰੌਂਠੇ ਦੀ ਤਿਆਰੀ ਕਰ ਲਈ ਸੀਗੀ। ਤੇ ਲਓ ਜੀ, ਇਹ ਵੀ ਦੂਜਾ ਪਰੌਂਠਾ ਵੀ ਰੱਖਤਾ ਆਪਾਂ ਤਵੇ ਦੇ ਉੱਪਰ, ਤੇ ਤਵਾ ਵੀ ਆਪਣਾ ਦੋਸਤੋ ਪੂਰਾ ਗਰਮ ਸੀ। ਤੂੰ ਔਰ ਤੁਸੀਂ ਦੇਖ ਸਕਦੇ ਹੋ ਕਿ ਰੋਟੀ ਕਿੰਨੀ ਵਧੀਆ ਬਣੀ ਹੈ। ਤੁਸੀਂ ਵੀ ਆਪਣੇ ਘਰ ਟਰਾਈ ਕਰਿਓ। ਤੇ ਮੈਂ ਤਾਂ ਦੇਖੋ ਜੀ ਦਹੀਂ ਦੇ ਨਾਲ ਖਾਣ ਲੱਗਾ ਵਾਂ ਇਹਨੂੰ ਇੱਕ ਰੋਟੀ ਨੂੰ, ਤੇ ਬਾਕੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਟਰਾਈ ਕਰਿਓ ਔਰ ਬਣਾ ਕੇ ਖਾਈਓ, ਬਹੁਤ ਹੀ ਵਧੀਆ ਹੁੰਦਾ ਵਾ ਇਹ ਸਿਹਤ ਦੇ ਲਈ ਵੀ ਔਰ ਪੇਟ ਦੇ ਵੀ ਲਈ। ਤੇ ਬਾਕੀ ਅਗਰ ਤੁਹਾਨੂੰ ਅੱਜ ਦਾ ਇਹ ਮੇਰਾ ਬਲੌਗ ਵਧੀਆ ਲੱਗਾ ਹੋਵੇ ਤਾਂ ਚੈਨਲ ਨੂੰ ਲਾਈਕ ਕਰਿਓ ਔਰ ਵੀਡੀਓ ਨੂੰ ਵੀ ਸ਼ੇਅਰ ਕਰਿਓ ਔਰ ਲਾਈਕ ਕਰਿਓ। ਬਾਕੀ ਚਲੋ ਇੱਕ ਬਾਈਟ ਲੈ ਕੇ ਦੇਖਦੇ ਹਾਂ ਕਿ ਕਿੱਦਾਂ ਦਾ ਬਣਿਆ ਵਾ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ ਕਿ ਤੁਸੀਂ ਮੇਰੇ ਬਲੌਗ ਦੇ ਨਾਲ ਜੁੜੇ ਰਹੇ ਔਰ thank you. ਔਰ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀਆਂ ਨੂੰ ਖਾਣ ਦਾ ਵੀ ਸ਼ੌਂਕ ਔਰ ਬਣਾਉਣ ਦਾ ਵੀ। Thank you.